ਕਿ ਗੁਰੂ ਨਾਨਕ ਸਾਹਿਬ ਦੇ ਘਰ 'ਚ ਪਾਤਸ਼ਾਹੀਆਂ ਨੇ। ਇਹ ਸਤਿਗੁਰੂ ਗੁਰੂ ਰਾਮਦਾਸ ਜੀ ਦਾ ਜਿਹੜੀ ਪਾਤਸ਼ਾਹੀ ਹੈ ਨਾ ਜੀ, ਇਹਦਾ ਕੋਈ ਮੁਕਾਬਲਾ ਨਹੀਂ। ਤੁਸੀਂ ਦੇਖੋ ਅੱਜ ਤੱਕ ਕਿੰਨੇ ਇੱਥੇ ਅਮੀਰ ਆਏ, ਕਿੰਨੇ ਪ੍ਰਧਾਨ ਮੰਤਰੀ ਆਏ, ਰਾਸ਼ਟਰਪਤੀ ਆਏ, ਇੱਥੋਂ ਤੱਕ ਕਿ ਜਿਸ ਮੁਲਕ ਨੇ ਕਹਿੰਦੇ ਹੁੰਦੇ ਸਨ ਅੰਗਰੇਜ਼ਾਂ ਦੇ ਰਾਜ ਵਿੱਚ ਕਦੀ ਸੂਰਜ ਨਹੀਂ ਡੁੱਬਦਾ, ਇਹਦਾ ਮਤਲਬ ਚਾਰ ਚੁਫੇਰੇ ਉਹਨਾਂ ਦਾ ਰਾਜ ਸੀ। ਕਦੀ ਉਸ ਰਾਜ ਦੀ ਮਹਾਰਾਣੀ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਮੱਥਾ ਟੇਕਣ ਆਈ ਸੀ। ਆਪ ਸਭ ਨੂੰ ਪਤਾ ਹੈ। ਇਹ ਗੱਲਾਂ ਭਾਵੇਂ ਬਾਹਰ ਮੁਖੀ ਨੇ, ਮੈਂ ਸ਼ਬਦ ਵਰਤ ਰਿਹਾ ਵਾਂ। ਉਹ ਗੁਰਮੁਖੋ, ਇਸ ਰੂਹਾਨੀਅਤ ਦੇ ਦਰਬਾਰ ਵਿੱਚ ਇੱਥੋਂ ਤੱਕ ਜਿਹੜਾ ਹੰਕਾਰ ਨਾਲ ਆਇਆ, ਇਹ ਬੜੀ ਗੱਲ ਮੈਂ ਸੱਚੀ ਕਹਾਂ, ਚਾਹੇ ਕੋਈ ਰਾਗੀ ਹੈ, ਚਾਹੇ ਗ੍ਰੰਥੀ ਹੈ, ਚਾਹੇ ਸਿੰਘ ਸਾਹਿਬ ਹੈ, ਚਾਹੇ ਪ੍ਰਬੰਧਕ ਹੈ, ਜਿਹੜਾ ਬੰਦਾ ਹੰਕਾਰ ਤੁਰ ਗਿਆ ਨਾ, ਯਾਦ ਰੱਖਿਓ ਗੁਰੂ ਮੌਕਾ ਬੜਾ ਦਿੰਦਾ ਹੈ, ਬੰਦਿਆ ਬੰਦਾ ਬਣ ਜਾ, ਬੰਦਾ ਬਣ ਜਾ, ਫਿਰ ਝਟਕਾ ਇੱਕ ਹੀ ਲੱਗਦਾ, ਬੰਦੇ ਰੁਲ ਜਾਂਦੇ ਆ ਵੱਡੇ ਵੱਡੇ। ਮੈਂ ਇੱਕ ਉਦਾਹਰਨ ਤੁਹਾਨੂੰ ਦੇ ਕੇ ਸਮਾਪਤੀ ਕਰਨ ਲੱਗਾ। ਇਹ ਇੱਥੇ ਪਹਿਲਾਂ ਜਦੋਂ ਕੋਈ ਅਫਸਰ ਆਉਂਦਾ ਸੀ ਨਾ ਜੀ, ਇਹ ਪਰਕਰਮਾ 'ਚ ਜੁੱਤੀ ਪਾ ਕੇ ਅੱਗੇ ਤੱਕ ਜੋੜੇ ਲੈ ਜਾਂਦੇ ਸਨ। ਜਦੋਂ ਵੱਡਾ ਕਿਸੇ ਅਫਸਰ ਆਉਣਾ ਨਾ, ਅੰਗਰੇਜ਼ਾਂ ਦੇ ਰਾਜ ਦੇ ਵਿੱਚ, ਇਹ ਸੁਨਹਿਰੀ ਇਤਿਹਾਸ ਵਿੱਚ ਲਿਖਿਆ, ਕਹਿੰਦੇ ਇੱਥੇ ਇਹ ਬਹੁਤ ਵੱਡਾ ਕੋਈ ਅੰਗਰੇਜ਼ ਅਫਸਰ ਆਇਆ ਕਿ ਸ਼ਾਇਦ ਮੈਨੂੰ ਪਦਵੀ ਦਾ ਤੇ ਪਤਾ ਨਹੀਂ, ਵਿਸਰ ਗਈ, ਪਰ ਯਾਦ ਆ ਜਾਇਆ। ਉਹ ਜਦੋਂ ਆਇਆ ਤੇ ਜਿਹੜਾ ਸਰਬਰਾਹ ਸਨ ਨਾ ਜੀ, ਉਹਨਾਂ ਨੂੰ ਅੱਗੇ ਜੁੱਤੀਆਂ ਸਮੇਤ, ਨਹੀਂ ਨਹੀਂ ਤੁਸੀਂ ਆ ਜਾਓ ਅੱਗੇ। ਇੱਥੇ ਇੱਕ ਗ੍ਰੰਥੀ ਸਾਹਿਬ ਸਨ ਜੀ, ਬੜੀ ਭਾਵਨਾ ਵਾਲੇ, ਜੇ ਅੱਜ ਕੱਲ੍ਹ ਚੋਂ ਆਪਾਂ ਸਿੰਘ ਸਾਹਿਬ ਸ਼ਬਦ ਵਰਤਨੇ। ਉਹ ਜਦੋਂ ਆਏ, ਉਹਨਾਂ ਦੇਖਿਆ ਵੀ ਇਹ ਜੁੱਤੀ ਪਵਾ ਕੇ ਅੱਗੇ ਲਈ ਆਉਂਦੇ ਨੇ ਚਾਪਲੂਸ। ਉਹਨਾਂ ਨੇ ਕਿਹਾ ਰੁਕ ਜਾਓ। ਉਹਨਾਂ ਸ੍ਰੀ ਸਾਹਿਬ ਆਪਣੀ ਕੱਢ ਲਈ ਜੀ। ਸਰਬਰਾਹ ਨੂੰ ਕਹਿੰਦੇ ਨੇ ਇਹ ਗੁਰੂ ਰਾਮਦਾਸ ਦਾ ਘਰ ਹੈ, ਇੱਥੇ ਜੋੜਾ ਪਾ ਕੇ ਨਹੀਂ ਜਾ ਸਕਦੇ, ਇਹ ਅਦਬ ਹੈ ਨਾ ਜੀ। ਉਹ ਜਦੋਂ ਬਹਿਸਿਆ ਤੇ ਕਹਿੰਦੇ ਨੂੰ ਮੱਥਾ ਟੇਕਣ ਦੀ ਬਜਾਏ ਵਾਪਸ ਤੁਰ ਗਿਆ, ਬੇਇੱਜ਼ਤੀ ਮਹਿਸੂਸ ਕੀਤੀ। ਜਾਂਦਿਆਂ ਸਾਰ ਪਹਿਲਾਂ ਉਹਨਾਂ ਗ੍ਰੰਥੀ ਸਾਹਿਬ ਨੂੰ ਸਸਪੈਂਡ ਕੀਤਾ, ਕਿਉਂਕਿ ਅੱਜ ਵੀ ਸਚਾਈ ਇਹ ਵੇ, ਸੇਵਾਦਾਰ ਗਲਤੀ ਕਰੇ ਤੇ ਸ਼ਾਮ ਤੱਕ ਸਸਪੈਂਡ ਹੋ ਜਾਂਦਾ ਹੈ, ਤੇ ਉੱਚੀਆਂ ਪਦਵੀਆਂ ਤੇ ਭਾਵੇਂ ਬੱਜਰ ਪਾਪ ਕਰ ਲੈਣ, ਉਹਨਾਂ ਦੀ ਇਨਕੁਆਰੀ ਵੀ ਕਦੀ ਨਹੀਂ ਹੁੰਦੀ। ਇਹ ਸਚਾਈ ਹੈ। ਤਕੜੇ ਵਾਸਤੇ ਕਾਨੂੰਨ ਵੱਖਰਾ ਇਹ ਸਿਸਟਮ ਵਿੱਚ ਵੀ, ਤੇ ਗਰੀਬ ਵਾਸਤੇ ਕਾਨੂੰਨ ਵੱਖਰਾ ਹੈ। ਉਹਨਾਂ ਜਾਂਦਿਆਂ ਸਾਰ ਭਾਈ ਸਾਹਿਬ ਨੂੰ ਸਸਪੈਂਡ ਕਰਤਾ ਜੀ। ਉਸ ਗੁਰਮੁਖ ਦੀ ਰਿਹਾਇਸ਼ ਤਰਨ ਤਾਰਨ ਸੀ ਭਾਈ ਸਾਹਿਬ ਦੀ। ਜਦੋਂ ਕਿਹਾ ਵੀ ਤੁਹਾਨੂੰ ਸਸਪੈਂਡ ਕਰਤਾ, ਉਹਨੇ ਨੇ ਜੀ ਮੱਥਾ ਟੇਕਿਆ ਤੇ ਮੱਥਾ ਟੇਕ ਕੇ ਹੌਕਾ ਲੈ ਕਹਿੰਦਾ, ਗੁਰੂ ਰਾਮਦਾਸ ਜੀ, ਤੇਰੇ ਦਰ ਦਾ ਨਮਕ ਖਾਧਾ ਹੈ। ਕੋਈ ਅਫਸਰ ਹੋਵੇਗਾ, ਆਪਣੇ ਘਰ 'ਚ ਹੋਵੇਗਾ, ਮੇਰੇ ਘਰ ਦਾ ਪਾਤਸ਼ਾਹ ਤੂੰ ਹੈ, ਤੇਰੀ ਸੇਵਾ ਕੀਤੀ, ਮੇਰੀ ਜ਼ਮੀਰ ਨਹੀਂ ਮੰਨੀ ਅੱਜ ਕਿ ਤੇਰੇ ਦਰਬਾਰ ਵਿੱਚ ਚਾਪਲੂਸ ਬੰਦੇ ਕਿਸੇ ਨੂੰ ਜੁੱਤੀ ਪਵਾ ਕੇ ਅੰਦਰ ਲੈ ਆਉਣ ਦਰਸ਼ਨ ਡਿਉਢੀ ਤੱਕ। ਮੇਰੀ ਸੇਵਾ ਵਿੱਚ ਕੋਈ ਕਮੀ ਹੋ ਗਈ ਹੋਵੇ ਤੇ ਮੈਨੂੰ ਬਖਸ਼ ਦੇ। ਭਾਈ ਸਾਹਿਬ ਚਲੇ ਗਏ। ਇਹ ਸ਼੍ਰੋਮਣੀ ਕਮੇਟੀ ਨੇ ਜਿਹੜੀ ਕਿਤਾਬ ਛਪਾਈ ਹੈ ਨਾ, ਹਰਮੰਦਰ ਸਾਹਿਬ ਦਾ ਸੁਨਹਿਰੀ ਇਤਿਹਾਸ, ਸਿੰਘ ਸਾਹਿਬ ਗਿਆਨੀ ਕਿਰਪਾਲ ਸਿੰਘ ਲਿਖੀ, ਉਹ ਚ ਲਿਖੀ ਘਟਨਾ ਹੈ। ਮੈਂ ਇਹਦੇ ਵਿੱਚ ਉਦਾਹਰਨ ਦੇ ਰਿਹਾ ਜੋ ਸ਼੍ਰੋਮਣੀ ਕਮੇਟੀ ਨੇ ਛਾਪਿਆ। ਕਹਿੰਦੇ ਅਫਸਰ ਜਿਹੜਾ ਸੀ ਉਹ ਚਲਾ ਗਿਆ ਲਾਹੌਰ, ਭਾਈ ਸਾਹਿਬ ਪਿੰਡ ਚਲੇ ਗਏ। ਰੱਬ ਦੀ ਕੀ ਖੇਡ ਵਾਪਰੀ, ਰਾਤ ਨੂੰ ਸੂਲ ਉੱਠ ਪਿਆ। ਇਹ ਬਕਾਇਦਾ ਲਿਖਿਆ, ਉਸ ਅਫਸਰ ਨੂੰ ਸੂਲ ਉੱਠਿਆ, ਬੜੇ ਔੜ ਪੌੜ ਦਵਾਈਆਂ ਕੀਤੀਆਂ, ਕੁਛ ਨਹੀਂ। ਉਹਦੀ ਘਰੋਂ ਜਿਹੜੀ ਬੀਬੀ ਸੀ ਅੰਗਰੇਜ਼ਾਂ ਨੇ ਪੁੱਛਿਆ, ਕੋਈ ਗਲਤੀ ਹੈ? ਇਹ ਧਰਤੀ ਬੰਦਗੀ ਵਾਲਿਆਂ ਦੀ ਹੈ, ਤੁਸੀਂ ਕੋਈ ਗਲਤੀ ਤਾਂ ਨਹੀਂ ਕੀਤੀ? ਉਹਨੇ ਕਿਹਾ, ਇੱਕ ਘਟਨਾ ਗੋਲਡਨ ਟੈਂਪਲ ਚ ਵਾਪਰੀ ਹੈ। ਉਹਨੇ ਕਿਹਾ, ਚਲੋ ਉੱਥੇ ਚੱਲੀਏ, ਉਹ ਦਰਬਾਰ ਬੜਾ ਜ਼ਾਹਰਾ ਹੈ। ਗੁਰਮੁਖੋ, ਉਹ ਉਸ ਲਈ ਮੰਜੀ ਚੁੱਕ ਕੇ ਇੱਥੇ ਲਿਆਏ। ਭਾਈ ਸਾਹਿਬ ਆਪਣੇ ਘਰ ਸਨ, ਉਹਨਾਂ ਨੂੰ ਬੁਲਾਇਆ ਗਿਆ ਵੀ ਤੁਸੀਂ ਆਓ। ਉਹਨਾਂ ਕਿਹਾ, ਮੈਂ ਤੇ ਕੁਝ ਕਿਹਾ ਹੀ ਨਹੀਂ, ਮੈਂ ਤਾਂ ਸਿਰਫ ਇਸ ਘਰ ਦਾ ਨਮਕ ਖਾਨਾ, ਇਹਦਾ ਸੇਵਾਦਾਰ ਹਾਂ, ਮੈਂ ਆਪਣੀ ਸੇਵਾ 'ਚ ਕੁਤਾਹੀ ਨਹੀਂ ਵਰਤੀ, ਮੈਂ ਕੁਝ ਨਹੀਂ ਕਿਹਾ। ਕਹਿਣ ਲੱਗੇ, ਉਹ ਬੰਦਾ ਜਿਹੜਾ ਆਕਰ ਕੇ ਸਸਪੈਂਡ ਕਰਕੇ ਹੱਥ ਜੋੜੇ ਉਹਨੇ, ਥੱਲੇ ਲੇਟੇ ਹੋਏ ਨੇ। ਭਾਈ ਸਾਹਿਬ ਨੇ ਕਿਹਾ, ਪਹਿਲਾਂ ਲਿਖ ਕੇ ਦਿਓ, ਅੱਜ ਤੋਂ ਬਾਅਦ ਅੰਦਰ ਕੋਈ ਜੁੱਤੀ ਪਾ ਕੇ ਨਹੀਂ ਆਏਗਾ, ਜਿੰਨਾ ਮਰਜ਼ੀ ਵੱਡਾ ਕੋਈ ਬੰਦਾ ਆ ਜਾਏ, ਕੋਈ ਜੋੜਾ ਪਾ ਕੇ ਨਹੀਂ ਅੰਦਰ ਆ ਸਕਦਾ। ਉਹਨਾਂ ਸੱਚੀ ਮੁੱਚੀ ਲਿਖ ਕੇ ਦੇ ਦਿੱਤਾ ਜੀ। ਉਹਨਾਂ ਪਰਤ ਕੇ ਕਿਹਾ, ਗੁਰੂ ਰਾਮਦਾਸ ਜੀ, ਬੰਦਾ ਭੁੱਲ ਜਾਂਦਾ ਹੈ, ਇਹ ਤੇਰੇ ਘਰ ਨੂੰ ਕੱਲੀ ਬਿਲਡਿੰਗ ਸਮਝਦੇ ਆ, ਪਰ ਇਸ ਇਮਾਰਤ ਵਿੱਚ ਤੇਰੇ ਸ਼ਬਦ ਦਾ ਪ੍ਰਕਾਸ਼ ਹੈ, ਜਿਹੜਾ ਤੈਨੂੰ ਭਾਵਨਾ ਨਾਲ ਚੇਤੇ ਕਰਦਾ, ਉਹਦਾ ਪਾਰ ਉਤਾਰਾ ਕਰ ਦੇਣਾ। ਸੱਚੀ ਮੁੱਚੀ ਜਿਹੜਾ ਮੱਥਾ ਲਾਉਣ ਵਾਸਤੇ ਆਉਂਦਾ ਉਹਨੂੰ ਰੋਲ ਵੀ ਦੇਣਾ ਹੈ, ਤੂੰ ਬਖਸ਼ ਦੇ। ਉਹ ਬੰਦਾ ਅਰੋਗ ਹੋਇਆ।